ਆਹ ਦੇਖੋ, ਬਹੁਤ ਸੋਹਣੀ ਡਿਜ਼ਾਈਨ ਆ ਇਹ। ਤੇ ਡਿਜ਼ਾਈਨ ਇਹ ਤੁਸੀਂ ਕਿਸ ਤਰ੍ਹਾਂ, ਕਈ ਵਾਰ ਆਪਣੇ ਪਸ਼ਮ ਬਚੀ ਹੁੰਦੀ ਹੈਗੀ, ਕਈ ਤਰ੍ਹਾਂ ਦੇ ਗੋਲੇ ਵੀ ਘਰੇ ਪਏ ਹੁੰਦੇ ਆ, ਤਾਂ ਮੈਂ ਇਹ ਦੋ ਤਰ੍ਹਾਂ ਦੀ ਪਸ਼ਮ ਦਾ ਗਾ ਤੇ ਤੁਸੀਂ ਕਈ ਵਾਰ ਤਿੰਨ ਤਰ੍ਹਾਂ ਦਾ ਵੀ ਪਾ ਸਕਦੇ ਹੋ। ਬਹੁਤ ਸੋਹਣਾ ਡਿਜ਼ਾਈਨ ਆ ਇਹ। ਤੁਹਾਨੂੰ ਡਿਜ਼ਾਈਨ ਦੱਸਦੇ ਆ ਕਿਸ ਤਰ੍ਹਾਂ ਇਹ ਬਣਦਾ ਗਾ। ਇੱਕ ਕੁੰਡਾ ਬੁਣ ਕੇ ਤੇ ਤਿੰਨ ਕੁੰਡੇ ਬਿਨ ਬੁਣੇ ਲਾਉਣੇ ਆ। ਫੇਰ ਇੱਕ ਕੁੰਡਾ ਬੁਣਨਾ, ਤਿੰਨ ਕੁੰਡੇ ਬਿਨ ਬੁਣੇ, ਫੇਰ ਇੱਕ ਕੁੰਡਾ ਬੁਣਨਾ, ਫੇਰ ਤਿੰਨ ਕੁੰਡੇ, ਇੱਕ ਕੁੰਡਾ ਬੁਣ ਕੇ ਫੇਰ ਇੱਕ ਕੁੰਡਾ। ਬਸ ਇਹਦੇ ਵਿੱਚ ਐਂ ਜਾਣਾ, ਇੱਕ ਕੁੰਡਾ ਬੁਣਨਾ ਤੇ ਜਿਹੜੇ ਨਾਲ ਦੇ ਤਿੰਨ ਕੁੰਡੇ ਆ ਉਹ ਬਿਨ ਬੁਣੇ ਹੀ ਲਾਉਣੇ ਹੈਗੇ। ਇਸੇ ਤਰ੍ਹਾਂ ਹੀ ਸਾਰੀ ਸਿਲਾਈ। ਬਹੁਤ ਸੋਹਣਾ ਡਿਜ਼ਾਈਨ ਲੱਗਣਾ ਇਹ। ਕਈ ਤਰ੍ਹਾਂ ਦੇ ਆਪਣੇ ਪਸ਼ਮਾਂ ਦੇ ਗੋਲੇ ਬਚ ਜਾਂਦੇ ਹੈਗੇ, ਤੋ ਇਸ ਤਰ੍ਹਾਂ ਪਸ਼ਮ ਨੂੰ ਵੀ ਆਪਾਂ ਵਰਤੋਂ 'ਚ ਲਿਆ ਸਕਦੇ ਆਂਗੇ। ਇਸ ਤਰ੍ਹਾਂ ਜਿਹੜਾ ਇੱਕ ਐਂਡ ਵਾਲਾ ਤਾਂ ਉਹ ਵੀ ਬੁਣ ਲੈਣਾ। ਪੁੱਠੀ ਸਿਲਾਈ ਦੇ ਵਿੱਚ ਹੁਣ ਹੁਣ ਆਪਾਂ ਉਲਟੀ ਸਿਲਾਈ ਤੇ ਆ ਗਏ ਆਂਗੇ। ਪਹਿਲਾਂ ਕੁੰਡਾ ਲਾ ਲੈਣਾ ਤੇ ਆ ਦੋ ਕੁੰਡੇ ਆਪਾਂ ਇਸ ਤਰ੍ਹਾਂ ਬੁਣ ਲੈਣੇ ਆ, ਤਾਂ ਇੱਕ ਆਹ ਬਿਨ ਬੁਣਿਆ ਲਾ ਲਾਂਗੇ ਤੇ ਜਿਹੜਾ ਹੁਣ ਇੱਕ ਆਹ ਵਿਚਾਲੜਾ ਆਹ ਕੁੰਡਾ ਤੇ ਆਹ ਤਿੰਨ ਕੁੰਡੇ ਆਪਾਂ ਬੁਣ ਲੈਣੇ ਆ। ਜਿਹੜਾ ਚੌਥਾ ਫੇਰ ਆਪਾਂ ਹੀ ਲਾ ਲੈਣਾ ਬਿਨ ਬੁਣਿਆ, ਫੇਰ ਤਿੰਨ ਕੁੰਡੇ ਬੁਣ ਲੈਣੇ ਆ। ਫਿਰ ਆਪਣੇ ਆਪ ਹੀ ਰਿਪੀਟ ਹੁੰਦੀ ਜਾਊਗਾ ਡਿਜ਼ਾਈਨ ਇਹ। ਫਿਰ ਇੱਕ ਕੁੰਡਾ ਲਾ ਲੈਣਾ, ਫੇਰ ਤਿੰਨ ਬੁਣ ਲੈਣੇ ਆ, ਫੇਰ ਇੱਕ ਲਾ ਲੈਣਾ, ਫੇਰ ਤਿੰਨ ਬੁਣ ਲੈਣੇ ਆ, ਫੇਰ ਇੱਕ ਕੁੰਡਾ ਲਾ ਲੈਣਾ, ਫੇਰ ਤਿੰਨ ਬੁਣ ਲੈਣੇ ਆ। ਇੱਕ ਕੁੰਡਾ ਲਾ ਲਿਆ, ਫੇਰ ਬੁਣ ਲਏ ਤਿੰਨ, ਇੱਕ ਕੁੰਡਾ ਫੇਰ ਲਾਇਆ, ਫੇਰ ਤਿੰਨ, ਇੱਕ ਕੁੰਡਾ ਲਾ ਲਿਆ, ਫਿਰ ਮਗਰ ਦੋ ਬਚੇ ਆ, ਇਹ ਵੀ ਆਪਾਂ ਬੁਣ ਲੈਣੇ ਆ। ਜਿਹੜੀ ਆਪਣੀ ਚੌਥੀ ਸਿਲਾਈ ਉਹ ਆਪਾਂ ਸਿੱਧੀ ਸਿੱਧੀ ਬੁਣਨੀ ਆ। ਇਹਦੇ ਵਿੱਚ ਕੁਛ ਨਹੀਂ, ਕੋਈ ਡਿਜ਼ਾਈਨ ਨਹੀਂ, ਕੋਈ ਬਲ ਨਹੀਂ, ਇਹ ਬਸ ਸਿੱਧੀ ਹੀ ਬੁਣਨੀ ਆ। ਜਿਹੜੇ ਆਪਾਂ ਕੁੰਡੇ ਬਿਨ ਬੁਣੇ ਸੀਗੇ ਉਹ ਵੀ ਵਿੱਚ ਬੁਣ ਲੈਣੇ ਆ ਹੁਣ। ਜਿਨ੍ਹਾਂ ਨੇ ਆਪਣਾ ਚੈਨਲ subscribe ਨਹੀਂ ਕੀਤਾ ਉਹ ਚੈਨਲ subscribe ਕਰ ਲੈਣਾ। ਧੰਨਵਾਦ ਉਹਨਾਂ ਦਾ ਜਿਨ੍ਹਾਂ ਨੇ ਸਾਡਾ ਚੈਨਲ ਵੀ subscribe ਕੀਤਾ। ਸਾਈਡ 'ਤੇ ਜੋ ਬੈਲ ਹੁੰਦੀ ਉਹਨਾਂ ਨੂੰ ਪ੍ਰੈਸ ਕਰ ਦਿਆ ਕਰੋ ਤਾਂ ਕਿ ਜਿਹੜੀ ਅੱਗੇ ਵਾਲੇ ਵੀਡੀਓ ਆਉਂਗੀਆਂ ਤੁਹਾਨੂੰ ਨੋਟੀਫਿਕੇਸ਼ਨ ਪਹੁੰਚ ਜਾਵੇ। ਕੋਈ ਵੀ ਆਪਾਂ ਵੀਡੀਓ ਪਾਵਾਂਗੇ ਤਾਂ ਤੁਹਾਡੇ ਤੱਕ ਪਹੁੰਚਦੀ ਹੋ ਜੂਗੀ। ਬਹੁਤ ਸੋਹਣੇ ਡਿਜ਼ਾਈਨ ਆ ਗਏ। ਆਪਣੇ ਪਸ਼ਮ ਕਈ ਤਰ੍ਹਾਂ ਦੀ ਬਚ ਜਾਂਦੀ ਹੈਗੀ, ਉਹਦੇ ਵਿੱਚ ਤੁਸੀਂ ਬਣਾ ਸਕਦੇ ਹੋਗੇ। ਜਿਹੜੀ ਹੁਣ ਉਲਟੀ ਸਿਲਾਈ ਉਹ ਆਪਣੀ ਉਲਟੀ ਹੀ ਬੁਣੀ ਜਾਊਗੀ, ਉਲਟੀ ਸਿਲਾਈ ਉਲਟੀ ਹੀ ਜਾਣੀ ਆ। ਇਹ ਬਹੁਤ ਸੋਹਣੇ ਲੱਗਦੇ ਆ ਪਾਏ ਇਹ, ਦੋ ਰੰਗ, ਤਿੰਨ ਰੰਗ, ਕਿੰਨੇ ਵੀ ਇਹਦੇ ਵਿੱਚ ਤੁਸੀਂ ਬਣਾ ਸਕਦੇ ਹੋਗੇ ਬਾਰਡਰ। ਤਿੰਨ ਰੰਗੀ ਬਣਾ ਲਓ, ਤਿੰਨ ਰੰਗ ਪਾ ਕੇ ਬਹੁਤ ਪਿਆਰਾ ਲੱਗਦਾ ਡਿਜ਼ਾਈਨ। ਸੌਖਾ ਵੀ ਬਹੁਤ ਆ, ਕੋਈ ਇੰਨਾ ਔਖਾ ਨਹੀਂ ਹੈਗਾ। ਤੁਸੀਂ ਬਸ ਇਹ ਆਪਦੇ ਆਪ ਹੀ ਡਿਜ਼ਾਈਨ ਆ, ਅੱਗੇ ਦੀ ਅੱਗੇ ਪਤਾ ਚੱਲੀ ਜਾਂਦਾ ਆਪਾਂ ਨੂੰ। ਇਸੇ ਤਰ੍ਹਾਂ ਹੁਣ ਆਪਾਂ ਦੂਜੇ ਧਾਗਾ ਲਾ ਲੈਣਾ ਕਲਰ ਦਾ, ਇਸੇ ਤਰ੍ਹਾਂ ਹੀ ਡਿਜ਼ਾਈਨ ਬਸ ਰਿਪੀਟ ਹੋਈ ਜਾਣਾ। ਜਦੋਂ ਹੁਣ ਆਹ ਸਿੰਪਲ ਸਿਲਾਈ ਦੇ ਉੱਤੇ ਫਿਰ ਇਸੇ ਤਰ੍ਹਾਂ ਹੀ ਡਿਜ਼ਾਈਨ ਬਣ ਜੂਗਾ। ਇੱਕ ਆਪਾਂ ਕੁੰਡਾ ਲਾਉਣਾ ਬੁਣਿਆ ਹੋਇਆ ਤੇ ਤਿੰਨ ਕੁੰਡੇ ਆਪਾਂ ਬਿਨ ਬੁਣਿਆ ਹੀ ਲਾਉਣੇ ਆ, ਫੇਰ ਇੱਕ ਕੁੰਡਾ ਬੁਣ ਕੇ ਫੇਰ ਤਿੰਨ ਕੁੰਡੇ ਹੀ ਲਾਉਣੇ ਆ।
ਇਸੇ ਤਰ੍ਹਾਂ ਹੀ ਡਿਜ਼ਾਈਨ ਦੀ ਸਾਰੀ ਸਿਲਾਈ ਆਪਾਂ ਕੰਪਲੀਟ ਕਰਨੀ ਹੈਗੀ। ਇਸ ਦੇ ਵਿੱਚ ਗੂੜੇ ਰੰਗਾਂ ਦੇ ਆਪਾਂ ਪਾਉਣੇ ਆ, ਬਹੁਤ ਜ਼ਿਆਦਾ ਫੱਬਦੇ ਆ ਆਹ ਡਿਜ਼ਾਈਨ। ਬਸ ਇੱਕ ਕੁੰਡਾ ਬੁਣ ਕੇ ਬਸ ਨਾਲ ਜਿਹੜੇ ਤਿੰਨ ਕੁੰਡੇ ਆ ਉਹ ਆਪਾਂ ਬਿਨ ਬੁਣੇ ਲਾਉਣੇ ਆ। ਤੇ ਹੁਣ ਆਹ ਦੋ ਜਿਹੜੇ ਮਗਰ ਬਚ ਗਏ, ਇਹ ਆਪਾਂ ਬੁਣ ਲੈਣੇ ਆ। ਆਹੀ ਹੁਣ ਉਲਟੀ ਸਿਲਾਈ ਤੇ ਜਿਸ ਤਰ੍ਹਾਂ ਆਪਾਂ ਪਹਿਲਾਂ ਕੀਤਾ ਸੀਗਾ। ਆ ਦੋ ਆਪਾਂ ਕੁੰਡਿਆਂ ਨਾਲ ਵਾਲੇ ਬੁਣ ਲੈਣੇ ਆ ਇਸ ਤਰ੍ਹਾਂ। ਤਾਂ ਇੱਕ ਆਹ ਜਿਹੜਾ ਨਾਲ ਵਾਲਾ ਲਾ ਲੈਣਾ, ਫੇਰ ਆਪਾਂ ਆਹ ਜਿਹੜੇ ਤਿੰਨ ਕੁੰਡੇ ਆ ਬੁਣ ਲੈਣੇ ਆ। ਫੇਰ ਆ ਚੌਥਾ ਹੀ ਲਾ ਲੈਣਾ, ਇੱਕ ਬਿਨ ਬੁਣਿਆ ਲਾਉਣਾ, ਫੇਰ ਤਿੰਨ ਬੁਣਨੇ ਆ। ਉਹਦੇ ਵਿੱਚ ਆਪਾਂ ਇੱਕ ਬੁਣਦੇ ਸੀ, ਤਿੰਨ ਲਾਉਂਦੇ, ਇੰਨੀ ਬਣਾ ਦੇਣਾ। ਬਸ ਇੱਕ ਆਹ ਕੁੰਡਾ ਨਾਲ ਲਾ ਕੇ ਤਾਂ ਤਿੰਨ ਕੁੰਡੇ ਆਪਾਂ ਬੁਣ ਲੈਣੇ ਆ। ਇੱਕ ਕੁੰਡਾ ਲਾਉਣਾ।